ਭਾਰਤ ਹੁਣ america ਤੋਂ LPG gas ਖਰੀਦੇਗਾ, ਯਾਨੀ ਕਿ LPG liquid petroleum gas. America ਦੇ ਨਾਲ 1 ਸਾਲ ਦਾ ਸਮਝੌਤਾ ਕੀਤਾ ਗਿਆ ਭਾਰਤ ਦੇ ਵੱਲੋਂ। ਮੀਡੀਆ ਰਿਪੋਰਟਸ ਮੁਤਾਬਿਕ ਭਾਰਤ ਦੀ ਸਰਕਾਰੀ ਤੇਲ ਕੰਪਨੀਆਂ ਨੇ 2026 ਵਿੱਚ america ਤੋਂ ਰਸੋਈ ਗੈਸ ਦੀ ਦਰਾਮਦ ਲਈ 1 ਸਾਲ ਦਾ ਸਮਝੌਤਾ ਕੀਤਾ ਹੈ। ਇਸ ਕਦਮ ਨੂੰ ਨਵੀਂ ਦਿੱਲੀ ਵੱਲੋਂ ਵਾਸ਼ਿੰਗਟਨ ਤੋਂ ਊਰਜਾ ਖਰੀਦ ਵਧਾਉਣ ਅਤੇ ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਸਬੰਧ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਵਜੋਂ ਦੇਖਿਆ ਜਾ ਰਿਹਾ ਹੈ। ਸਰਕਾਰੀ ਬਿਆਨ ਅਨੁਸਾਰ ਭਾਰਤ ਸਰਕਾਰ ਤੇਲ ਕੰਪਨੀਆਂ ਨੇ 2026 ਲਈ america ਤੋਂ ਤਕਰੀਬਨ 22 ਲੱਖ ਟਨ LPG ਦੀ ਦਰਾਮਦ ਲਈ ਬੱਝਵੇਂ ਕਰਾਰ ਤੇ ਦਸਤਖਤ ਕੀਤੇ ਨੇ। ਇਹ ਮਾਤਰਾ ਭਾਰਤ ਦੀ ਸਾਲਾਨਾ LPG ਦਰਾਮਦ ਦਾ ਤਕਰੀਬਨ 10% ਹਿੱਸਾ ਹੈ ਅਤੇ america ਤੋਂ LPG ਦਰਾਮਦ ਲਈ ਭਾਰਤੀ ਬਾਜ਼ਾਰ ਦਾ ਇਹ ਪਹਿਲਾ ਅਜਿਹਾ ਬੱਝਵਾਂ ਕਰਾਰ ਹੈ। ਭਾਰਤ ਪੈਟਰੋਲ ਅਤੇ ਡੀਜ਼ਲ ਵਰਗੇ ਜ਼ਿਆਦਾਤਰ ਈਂਧਨਾਂ ਵਿੱਚ ਆਤਮ ਨਿਰਭਰ ਹੈ, ਪਰ ਆਪਣੇ 3.1 ਕਰੋੜ ਟਨ ਦੀ LPG ਖਪਤ ਦਾ ਤਕਰੀਬਨ 65% ਹਿੱਸਾ ਦਰਾਮਦ ਕਰਦਾ ਹੈ। 2024 ਵਿੱਚ ਤਕਰੀਬਨ 90% ਦੀ ਦਰਾਮਦ UAE, Qatar, Kuwait ਅਤੇ ਸਾਊਦੀ ਅਰਬ ਤੋਂ ਹੋਈ ਸੀ। ਭਾਰਤ ਪਹਿਲਾਂ ਵੀ america ਤੋਂ ਸਮੇਂ-ਸਮੇਂ ਤੇ ਮਾਲ ਦਰਾਮਦ ਕਰਦਾ ਰਿਹਾ ਹੈ, ਪਰ ਬੱਝਵੇਂ ਕਰਾਰ ਤੇ ਦਸਤਖਤ ਪਹਿਲੀ ਵਾਰ ਕੀਤੇ ਗਏ ਨੇ। India Oil Corporation, Bharat Petroleum ਅਤੇ ਹਿੰਦੁਸਤਾਨ ਪੈਟਰੋਲੀਅਮ ਵਰਗੀਆਂ ਕੰਪਨੀਆਂ 2026 ਵਿੱਚ LPG ਦੇ ਤਕਰੀਬਨ 48 ਵੱਡੇ ਗੈਸ ਕੈਰੀਅਰ ਦਰਾਮਦ ਕਰਨਗੀਆਂ। ਇਹ ਸਪਲਾਈ ਸ਼ੈਵਰੋਨ, ਫਿਲਿਪਸ ਅਤੇ ਹੋਰ ਵੱਡੀਆਂ ਕੰਪਨੀਆਂ ਰਾਹੀਂ ਕੀਤੀ ਜਾਵੇਗੀ। ਤੇਲ ਮੰਤਰੀ ਹਰਦੀਪ ਸਿੰਘ ਪੁਰੀ ਨੇ ਐਕਸ ਤੇ ਇਸ ਨੂੰ ਇਤਿਹਾਸਕ ਪਹਿਲ ਦੱਸਦਿਆਂ ਕਿਹਾ ਹੈ ਕਿ ਇਸ ਨਾਲ ਭਾਰਤ ਦੇ ਲੋਕਾਂ ਨੂੰ ਸਸਤੀ LPG ਦੀ ਸਪਲਾਈ ਯਕੀਨੀ ਬਣਾਉਣ ਵਿੱਚ ਮਦਦ ਮਿਲੇਗੀ। ਇਹ ਕਦਮ ਭਾਰਤ ਦੀ ਊਰਜਾ ਸੁਰੱਖਿਆ ਮਜ਼ਬੂਤ ਕਰਨ ਦੇ ਨਾਲ-ਨਾਲ ਕਰੋੜਾਂ ਘਰਾਂ ਨੂੰ ਸਾਫ਼ ਰਸੋਈ ਈਂਧਨ ਤੱਕ ਕਿਫਾਇਤ ਪਹੁੰਚ ਯਕੀਨੀ ਬਣਾਉਣ ਵਿੱਚ ਮਦਦ ਕਰੇਗਾ। ਇਸ ਨਾਲ ਭਾਰਤ ਨੂੰ ਆਲਮੀ ਕੀਮਤਾਂ ਤੇ ਉਤਰਾਅ ਚੜ੍ਹਾਅ ਤੋਂ ਆਪਣੇ ਖਪਤਕਾਰਾਂ ਨੂੰ ਬਚਾਉਣ 'ਚ ਵੀ ਮਦਦ ਮਿਲੇਗੀ। ਸੋ ਭਾਰਤ ਹੁਣ america ਤੋਂ LPG ਖਰੀਦੇਗਾ, ਇੱਕ ਸਾਲ ਦਾ ਸਮਝੌਤਾ ਹੋਇਆ ਹੈ। ਸੋ ਇਹ ਵੱਡੀ ਖਬਰ ਹੈ, 22 ਲੱਖ ਟਨ LPG ਦੀ ਦਰਾਮਦ ਲਈ ਬੱਝਵੇਂ ਕਰਾਰ ਤੇ ਦਸਤਖਤ ਕੀਤੇ ਗਏ ਨੇ।